ਕਹਿਣਾ ਇਹਦਾ ਜੀ ਕਰਦਾ ਦੋ ਹੋਰ ਕਰੇ ਤੇ ਹੋਰ ਕਰੇ।
ਲੈ ਭਾਈ ਟਾਪ ਲੋ। ਲੈ ਭਾਈ ਹੁਣ ਚੱਲਿਆ ਸਿੱਧਾ। ਪੂਰੀ ਇਹ ਗਿਆਰਾਂ ਵਜੇ ਆਵੇ ਛਾਲਾ ਮਾਰਦਾ ਹੈਂ। ਲਓ ਜੀ ਬਾਈ, ਪੂਰੀ ਕਿਆ ਹੋ ਗਿਆ ਦਾ ਜੈਕ ਘੱਟ ਵੱਧ ਲੱਗਦਾ ਇੱਕ।
ਇਹਦਾ ਖੜਾ ਕੇ ਨਾ ਘਰਾਂ ਕਰਦੇ ਆ ਆਪਾਂ, ਸੁਹਾਗੇ ਦੀ ਵਾਰੀ ਨੂੰ ਇੱਧਰਲੀ ਫਾੜ ਚੱਕ ਦਿੰਦੇ ਆ ਵੀ ਉਹ ਲੈਣ ਨਾ ਦੇਖੇ।
ਹਾਂ ਹਾਂ।
ਡੱਬੀ ਥੋੜੀ ਵਿੱਚ ਜਾਂਦੀ ਹੈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਅੱਜ ਬਾਈ ਆਪਣੇ ਵਾਲਾ ਟਰੈਕਟਰ ਗਿਆਰਾਂ ਹਲਾ ਤੇ ਚੈੱਕ ਕਰਨਾ ਹੈ ਤੇ ਬੰਦੇ ਸਾਡੇ ਪਹੁੰਚੇ ਹੋਏ ਪੂਰੀ ਬਾਈ।
ਸਤਿ ਸ੍ਰੀ ਅਕਾਲ ਜੀ।
ਪੂਰੀ ਕਰਦੀ ਹੈ ਚੈੱਕ ਅੱਜ, ਨਾਲੇ ਟਾਇਰਾਂ ਟੂਰਾਂ ਦਾ ਪਤਾ ਲੱਗ ਜੂਗਾ।
ਚੈੱਕ ਕਰ ਦਿੰਦੇ
ਹਾਂ ਕਰਨੇ
ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜੇ ਛੋਟਿਆਂ ਨੇ ਟਾਇਰਾਂ ਦਾ ਪਤਾ ਲੱਗਣਾ
ਹਾਂ ਵੀ ਚੌਦਾਂ ਚ ਕਿੰਨਾ ਦੱਬਦਾ, ਤੇਰਾਂ ਚ ਕਿੰਨਾ ਦੱਬਦਾ।
ਹਾਲੇ ਬੰਦਾ ਤਾਂ ਬਿਠਾ ਲਿਆ ਵਾ ਯੂਨੀਵਰਸਿਟੀ ਵਾਲਾ ਹੀ ਹੈ,
ਹਾਲੇ ਸਾਡਾ ਬਾਪੂ ਬੈਠਾ ਉੱਪਰ, ਉਹੀ ਚੈੱਕ ਕਰਦਾ ਪੂਰੀ ਪੂਰ।
ਐਨੇ ਉਹ ਚੈੱਕ ਕਰਕੇ ਦੇਖ।
ਚੈੱਕ ਨਹੀਂ ਕਰਦਾ ਬਸ। ਹਾਲੇ ਪਹਿਲਾਂ ਸੀਗਾ ਵੀ ਉਹੀ ਬਾਵੇ ਬੈਠਦਾ ਤਾਂ ਹੈ ਨਹੀਂ ਤਾਂ
ਤੇ ਪੂਰੀ ਦੇ ਗਾਣੇ ਕਹਿੰਦਾ ਚੰਗਾ ਖਿੱਚ ਕੇ ਪਾਉਂਦਾ ਬਾਪੂ ਤੇਰਾ, ਕਹਿੰਦਾ ਤੁਸੀਂ ਢਿੱਲਾ ਜਿਹਾ ਪਾਉਂਦੇ ਆ।
ਚੰਗਾ ਵਾ ਉਹਦਾ, ਤੂੰ ਤਾਂ ਆਰਾਮ ਨਾਲ ਚਲਾਉਂਦੇ ਉਹ ਦੇਖਦਾ ਕਦੀ।
ਉਹ ਪੂਰੀ ਉਹਨੇ ਪੁਰਾਣੇ ਸਕਾਟ ਚਲਾਇਆ ਵਾ, ਠੀਕ ਨੀ।
ਹਾਂ ਪੂਰੀ ਇੱਕ ਹੈ, ਜਿੰਨੇ ਹੁਣ ਟਰੈਕਟਰ ਆਈ ਜਾਂਦੇ ਗਾਹਾਂ ਸਪੀਡਾਂ ਵਧੀ ਜਾਂਦੀਆਂ ਨਾ ਤੋਰਾ
ਸਪੀਡਾਂ ਵੱਧਦੀਆਂ ਪੂਰਾ ਵਾ।
ਬਾਕੀ ਭੂਰੀ ਕੋਲ ਵੀ ਤਾਂ ਬਾਈ ਕੱਲ ਦਾ ਟਰੈਕਟਰ ਕਿੱਕਣਾ ਰਿਹਾ।
ਵਧੀਆ ਟਰੈਕਟਰ, ਮੈਂ ਕਹਿੰਦਾ ਆਰਾਮ ਨਾਲ ਸਾਲਾ ਛੇ ਲੱਖ ਨੂੰ ਵੀ ਮਾੜਾ ਨਹੀਂ।
ਹਾਂ, ਮੈਂ ਕਹਿੰਦਾ ਮੇਰੀ ਸਲਾਹ ਵੀ ਬਦਲਦੀ ਹੈ।
ਲੈ ਪੂਰੀ ਨੇ
ਨਹੀਂ ਬਦਲੀ ਨਾ, ਫੇਰ ਨਹੀਂ ਮਿਲਦਾ ਹੁੰਦਾ।
ਹਾਂ
ਇੱਕ ਵੇਲਾ ਚੀਜ਼ ਹੱਥ ਜਿਹਦੇ ਨਿਕਲ ਗਈ ਫੇਰ ਉਹ ਦੁਬਾਰੇ ਨਹੀਂ ਮਿਲਦੀ।
ਨਾ ਜੇ ਸਾਨੂੰ ਵੀਹ ਮਾਡਲ ਮਿਲ ਗਿਆ
ਨਹੀਂ,
ਹਾਂ ਫੇਰ
ਫੇਰ ਅਸੀਂ
ਫੇਰ ਬਦਲੂਗਾ, ਹਲੇ ਨਹੀਂ।
ਚਲੋ ਫੇਰ ਫੇਰ ਹਾਂ ਫੇਰ ਬੇਸ਼ੱਕ ਦੀ ਬਦਲ ਲਓ।
ਜੇ
ਬਾਕੀ ਵੀਰੋ ਨੰਬਰ ਆ ਚੁਰਾਨਵੇਂ ਛੇ ਇਕੱਤੀ ਜ਼ੀਰੋ ਸਤਾਰਾਂ ਉੱਨੀ, ਚੱਲਦਾ ਵੀ ਤੁਸੀਂ ਦੇਖ ਲੈਣਾ।
ਜੇ ਕਿਸੇ ਬਹੁਤ
ਜੇ ਕਿਸੇ ਕੋਲ ਵੀਹ ਜਾਂ ਇੱਕੀ ਮਾਡਲ ਖੜਾ ਏ ਤਾਂ ਜ਼ਰੂਰ ਸਰਪੰਚ ਫੋਟੋਆਂ ਭੇਜਿਓ, ਕਿਉਂਕਿ ਚਲੋ ਮਨ ਦੀ ਖੁਆਇਸ਼ ਹੈ, ਕਿਆ ਪਤਾ ਹੌਲੀ ਹੌਲੀ ਟਰਬੋ ਲਵਾਈਏ।
ਸਰਪੰਚ
ਹਾਂ
ਟਰਬੋ ਲੱਗਣੀ ਉੱਚੇ ਮਾਡਲ ਨੂੰ ਮਾਡਲ ਨੂੰ
ਹਾਂ
ਲੱਗ ਲੱਗ ਇਹਨੂੰ ਵੀ ਜਾਣੀ।
ਤੇ ਜੇ ਕਿਸੇ ਕੋਲ ਵੀ ਹੋਇਆ
ਅਸੀਂ ਕਿਹਾ ਵੀ ਜੇ ਵੀਹ ਇੱਕੀ ਮਿਲ ਜਵੇ, ਜਮਾਂ ਹੀ ਘੱਟ ਚੱਲਿਆ ਵਾ ਸੌ ਦੋ ਸੌ ਘੰਟਾ,
ਨਵਾਂ।
ਹਾਂ
ਚੱਲ ਪੰਜ ਸੌ ਤੱਕ ਵੀ।
ਹਾਂ,
ਬਾਕੀ ਤੁਸੀਂ ਦੱਸਿਓ, ਬਾਕੀ ਤੁਹਾਨੂੰ ਦਿਖਾਉਂਦੇ ਟਰੈਕਟਰ ਬਾਈ।
ਬਾਕੀ ਦੂਈ ਗੱਲ ਆ ਬਾਈ, ਇਹ ਨਹੀਂ ਗੱਲ ਹੈਗੀ ਵੀ ਇਹ ਟਰੈਕਟਰ ਚਲੋ ਤੁਹਾਨੂੰ ਪਤਾ ਸੀ ਵੇਚਣਾ, ਪਰ ਅਸੀਂ ਪਹਿਲਾਂ ਲੈ ਕੇ ਇਹਦੇ ਟਾਇਰ ਚੇਂਜ ਕਰਨੇ ਆ।
ਹਾਂ ਟਰੈਕਟਰ ਇਹ ਵੀ ਨਹੀਂ ਮਾੜਾ ਪੂਰੀ।
ਹਾਂ
ਬਸ ਉਹ ਮਨ ਦੀ ਖੁਆਇਸ਼ ਹੈ, ਜਾਤੇ ਹੁਣ ਮਨ ਚ ਆਈ ਹੈ ਵੀ ਜੇ ਮਿਲ ਗਿਆ
ਬਾਕੀ ਤੁਹਾਨੂੰ ਦਿਖਾ ਦੇ। ਸਾਨੂੰ ਕਹਿੰਦੇ ਟਰਬੋ ਨੇ ਚੱਕਰ ਪਾਏ ਪਏ ਐ, ਜੱਗਾ ਬਹੁਤ ਜ਼ਿਆਦਾ ਆ ਜਾਂਦਾ ਹੈ ਪੂਰੀ।
ਸਾਰਾ
ਮੈਂ ਕਹਿੰਦਾ ਫੋਨ ਕਰਦਾ ਹੋਣਾ ਵੀ ਲਿਆਓ ਮੇਰੇ ਬੰਨ।
ਨਹੀਂ ਪਿਆਰ।
ਤਾਂ ਲੱਗ ਇਹਨੂੰ ਵੀ ਜਾਣੀ।
ਹਾਂ,
ਅਸੀਂ ਸੋਚ ਰਹੇ ਵੀ ਜੇ ਸਿਰੇ ਪਰੇ ਲੱਗ ਜਵੇ
ਹਾਂ
ਐ ਜਮਾਂ ਹੀ ਅੱਤ ਚੋਟੀ ਪਰੇ।
ਝੋਟੀ। ਬਾਕੀ ਦੇਖਦੇ ਆ ਭਾਈ।
ਬਾਕੀ ਬਾਈ ਜੇ ਕਿਸੇ ਕੋਲ ਹੋਇਆ ਨੰਬਰ ਤੁਹਾਨੂੰ ਦੱਸਤਾ ਚੁਰਾਨਵੇਂ ਛੇ ਇਕੱਤੀ ਜ਼ੀਰੋ ਸਤਾਰਾਂ ਉੱਨੀ, ਸਾਨੂੰ ਦਵਾ ਦਿਓ ਵੀਹ ਮਾਡਲ, ਫੇਰ ਅਸੀਂ ਕਰਾਂਗੇ ਇਹਨੂੰ ਸੇਲ ਤੇ ਫਿਰ ਟਰਬੋ ਲਵਾਵਾਂਗੇ।
ਹੂੰ ਫੇਰ ਟਰਬੋ ਲੱਗੂ,
ਪਰ ਨਹੀਂ ਹਾਲੇ ਸੋਚਦੇ ਆ ਨਾ ਵੀ ਹੋਇਆ ਤਾਂ ਵੀ ਕਿਤੇ ਨਹੀਂ। ਚਲੋ ਬਾਕੀ ਬਾਈ ਬਾਪੂ ਲੱਗਿਆ ਵਾ
ਨਹੀਂ ਮਿਲਿਆ ਤਾਂ ਫੇਰ ਇਹਨੂੰ ਲਾ ਦੇਣੀ
ਹਾਂ
ਫੇਰ ਇਹਨੂੰ
ਕਿ ਨਹੀਂ?
ਮੈਂ ਕਹਿੰਦਾ ਯਾਰ ਇਹ ਵੀ ਬਹੁਤ ਵਧੀਆ, ਤੁਸੀਂ ਕਹਿੰਦੇ ਆ ਬਹੁਤ ਵਧੀਆ ਚੱਲਦਾ
ਹਾਂ
ਨਹੀਂ। ਚਲੋ ਵਧੀਆ ਤਾਂ ਹੈਗਾ ਪੂਰੀ, ਬਸ ਮਾਡਲ ਕਰਕੇ ਥੋੜਾ ਜਿਹਾ ਚਾਰ ਪੰਜ ਸਾਲ ਉੱਚਾ ਹੋ ਜਾਣਾ, ਫਿਰ ਟਰਬੋ ਲਾ ਕੇ ਫਿਰ ਅਸੀਂ ਦੇਖਣਾ ਵੀ ਹੈ ਨਹੀਂ।
ਹਾਂ ਮਾਡਲ ਕਰਕੇ ਚੱਲ ਬੰਦਰ ਹੋਣਾ। ਹਾਂ
ਫੇਰ ਬਿਨਾਂ ਮੁੜ ਕੇ ਦੇਖਣ ਦੀ ਲੋੜ ਹੈ।
ਬਸ
ਹਾਂ ਗੱਲ ਤਾਂ ਠੀਕ ਆ,
ਪਰ ਕਹਿੰਦਾ ਕੁਛ ਨਹੀਂ ਚੱਲਿਆ ਵੇ ਵੀ ਕੁਛ ਨਹੀਂ ਹੈਗਾ।
ਪਤਾ ਨਹੀਂ ਹੈਗਾ।
ਹਾਂ, ਟਰੈਕਟਰ ਸਾਫ਼ ਬਹੁਤ ਆ, ਜੇ ਕਿਸੇ ਨੂੰ
ਇਹ ਵੀ ਨਵੇਂ ਨਾਲ ਦੇ ਆ।
ਸਾਹ ਬਹੁਤ ਆ।
ਦੱਸੀਏ ਤਾਂ ਅਗਲੇ ਨੂੰ ਪਤਾ ਲੱਗਦਾ ਚੌਦਾਂ ਮਾਡਲ ਆ, ਨਹੀਂ ਸੋਲਾਂ ਸਤਾਰਾਂ ਕਹਿੰਦਾ
ਹਾਂ,
ਲੈ ਮੰਡੀ 'ਚ ਅਸੀਂ ਗਏ ਪਏ ਤੇ ਕਹਿੰਦਾ ਬਾਈ ਕਿੰਨਾ ਮਾਡਲ ਹੈ, ਕਹਿੰਦਾ ਅਠਾਰਾਂ ਅਠੂਰਾਂ ਆਉਣਾ।
ਕਿਉਂਕਿ ਹੂੰ
ਮੈਂ ਕਿਹਾ ਚੌਦਾਂ, ਕਹਿੰਦਾ ਝੂਠ ਬੋਲਦੇ ਤੁਸੀਂ।
ਅੱਛਾ, ਸਾਂਭੇ
ਉਹ ਰੰਗ ਤੇ ਉਹ ਕਰਦੇ ਨਾ ਕੁਣੀ ਚਮਕਦਾ
ਹਾਂ, ਸਾਂਭੀ
ਉਹ
ਮਰਗਨਾਡਾ ਉਹ ਸਾਰੇ।
ਵੀ ਚੀਜ਼ ਹੈ ਬਾਈ ਕਿ ਨਹੀਂ, ਰੰਗ ਰੂਪ ਤੇ ਫਿਰ ਪਛਾਣ ਨਹੀਂ ਹੁੰਦਾ।
ਠੀਕ ਨੇ। ਹੂੰ
ਬਾਕੀ ਭਾਈ ਤੁਹਾਨੂੰ ਦਿਖਾਉਂਦੇ ਹੁਣ ਗਿਆਰਾਂ ਹਲ ਪਾ ਲਏ ਸਪਰਿੰਗ ਵਾਲੇ। ਪੂਰੀ ਕਿੰਨੇ ਕੁ ਭਾਰੇ ਆ ਭਾਰੇ?
ਭਾਰੇ ਤਾਂ ਬਹੁਤ ਆ,
ਭਾਰੀ ਤਾਂ ਹੈਗੇ ਆ ਹਲੇ ਪਾਪਾ ਵੀ ਥੋੜਾ ਜਿਹਾ ਨਾ ਵੀ ਇਹ
ਹਾਂ,
ਉਹਦੇ ਹੱਥ ਨਹੀਂ ਲੱਗਦਾ।
ਸਪੀਡ ਸਪੀਡ ਹਾਈ ਚ ਆ ਗਿਆ ਟਰੈਕਟਰ, ਉਹਦੇ ਥੋੜਾ ਜਿਹਾ ਹੱਥ ਨਹੀਂ ਲੱਗਦਾ, ਉਹਦੇ ਕਰਕੇ ਆ।
ਹਾਂ, ਭੇਤ ਪੈ ਜੂ, ਪੈ ਜੂ ਭੇਤ।
ਹੈਂ, ਭੇਤ ਤਾਂ ਪੈ ਜਾਣਾ, ਕੀ ਤਾਂ ਨਹੀਂ ਭੇਤ ਪਏ।
ਹਾਂ
ਨਾਲੇ ਜੇ ਅਸੀਂ ਕਹੀਏ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ, ਸਾਨੂੰ ਆਉਂਦਾ, ਇਹ ਤਾਂ ਫਿਰ ਅਸੀਂ ਮੂਰਖ ਹੋਏ, ਠੀਕ ਨਹੀਂ।
ਹਾਂ
ਉਹ ਪੁਰਾਣਾ ਪੁਰਾਣਾ ਖਿਲਾੜੀ ਆ,
ਆ ਦੇ
ਹਾਂ।
ਲੋ ਸਪੀਡ ਟਰੈਕਟਰ ਚਲਾਏ ਵੇ ਨਾ।
ਲਓ ਜੀ ਬਾਈ, ਖੇਤ ਮਾ ਪਹੁੰਚ ਗਏ। ਪੂਰੀ ਪਤਾ ਨਹੀਂ ਕਿਹੋ ਜਿਹਾ ਖੇਤ, ਰੋੜਾ ਹੀ ਬਣਿਆ ਪਿਆ ਏ
ਉਹ ਕਣਕ ਨੂੰ ਕਿਹੜਾ ਪਾਣੀ ਲਾਇਆ, ਕੋਈ ਵੀ ਨਹੀਂ।
ਉਹ ਕੈੜੇ ਕਣਕ ਦੇ ਕਣਕ ਦੇ ਬਾਅਦ ਕਹਿੰਦਾ ਚੱਕਣੇ ਜੇ ਇੱਕ ਮੀਂਹ ਪੈ ਜਾਂਦਾ ਫੇਰ ਦੇ ਦੇ ਇਹਨੇ ਕੱਕਣਾ ਭੱਜਣਾ ਤਾਂ।
ਬਾਈ, ਰੋੜਾ ਹੀ ਬਣਿਆ ਪਿਆ, ਦੇਖ ਲਓ ਖੇਤ ਲੈ। ਹਾਂ, ਰੋੜਾ ਹੀ ਬਣਾਤਾ।
ਪੂਰੀ ਇਹਦਾ ਉਹ ਹੈ ਪੂਰੀ ਤੇਰਾ ਕੈੜਾ ਬਹੁਤ ਹੋਇਆ ਵਾ ਖੇਤ।
ਹਾਂ,
ਹਾਂ,
ਬਾਕੀ ਭਾਈ ਦੇਖ ਲਓ ਤੁਸੀਂ, ਜਿਹੜੇ ਹੁਣ ਖੇਤ ਵਾਹ ਹੋ ਰਹੇ ਐ, ਜੇ ਉੱਪਰ ਵਾਲੇ ਦੀ ਕਿਰਪਾ ਨਾ ਹੋਈ ਤਾਂ ਕੈੜੇ ਆ ਪੂਰੇ।
ਕੈੜੇ ਪਏ।
ਪਾਣੀ ਆਪਾਂ ਨੇ ਵੀ ਨੀ ਲਾਇਆ ਡਰਦੇ ਮਾਰੇ ਨੇ।
ਹਾਂ,
ਕਣਕ ਨੂੰ ਲਾਇਆ ਨਹੀਂ ਸੀ ਪਾਣੀ ਕੀ।
ਇਹਦਾ ਪੂਰੀ ਉਹ ਹੋ ਗਿਆ, ਗੁਰਦਾਸਪੁਰ ਵਾਲੀ ਧਰਤੀ ਬਣ ਗਈ, ਰੋੜੇ ਦੇਖਦੇ ਆ।
ਉਹੀ ਕੁਛ ਬਣ ਗਿਆ ਜੀ, ਉਹੀ ਕੁਛ ਬਣ ਗਿਆ।
ਹਾਂ
ਫਾਲੇ ਲੱਗਦੇ ਉਹ ਨਹੀਂ ਦੇਖ।
ਉਹ ਦੇਖੋ ਬੱਲ ਤਾਂ ਉੜਦੀ ਆ,
ਲੈ ਉਹ ਲੱਗਿਆ ਬਾਈ ਬਾਪੂ ਹੁਣ ਲੰਬਾ ਘੇਰਾ ਦੇਣ, ਸਾਈਡਾਂ ਪਾ ਖੁੰਝੇ ਬਾਰੇ ਪੁੱਠਾ।
ਪੁੱਠਾ ਗੇੜਾ ਦੇਣ ਲੱਗਿਆ।
ਖੂੰਜੇ ਲੰਦਾ, ਖੂੰਜੇ ਪੁੱਠੇ ਗੇੜੇ ਦੇ ਕੇ
ਇੱਕ ਭਾਈ ਹਾਲੇ ਨਵਾਂ ਨਵਾਂ ਟਰੈਕਟਰ ਹੈ, ਇੱਕ ਗਾਲ ਵੀ ਗਿਆਰਾਂ ਹੈ, ਅੱਗੇ ਅਸੀਂ ਨੌ ਕੇ ਪਾਉਂਦੇ ਆ।
ਆਹਾ,
ਉਹ ਚੀਜ਼ ਉਹ ਚੀਜ਼ ਦਾ ਹੀ ਫਰਕ ਹੈ, ਵੱਟ ਬੁੱਟ ਵੀ ਵੱਢ ਹੋ ਜਾਂਦੀ ਹੈ।
ਉਹ ਵੱਟ ਤੇ ਡਰਦਾ ਥੋੜਾ ਜਿਹਾ।
ਇੰਨਾ ਕੁ ਤਾਂ ਹੋ ਜਾਂਦਾ ਇਲਾਜ।
ਲੈ ਆ ਗਿਆ ਹੁਣ,
ਹਾਂ ਹਾਂ, ਚੱਲਣ ਦੇ, ਜਿੱਕਣਾ ਇਹਦਾ ਜੀ ਕਰਦਾ ਦੋ ਹੋਰ ਕਰੇ ਤੇ ਹੋਰ ਕਰੇ, ਰੇਸ ਨਹੀਂ ਦਿੰਦਾ ਖੁੱਲ ਕੇ।
ਖੁੱਲ ਕੇ ਰੇਹ ਨਹੀਂ ਦਿੰਦਾ ਹੈ।
ਮੇਰੇ ਵਾਲਾ ਕੰਮ ਉੱਥੇ ਹੀ ਰੱਖਦਾ ਇੱਕ ਜਗ੍ਹਾ, ਮੇਰੇ ਵਾਲਾ ਕੰਮ
ਹਾਂ, ਉੱਥੇ ਹੀ ਰੱਖਦਾ, ਪੂਰੀ ਵਾਲਾ ਕੰਮ ਹੈ, ਕਹਿੰਦਾ ਉੱਥੇ ਹੀ ਰੱਖਦਾ ਏ। ਲਓ ਜੀ ਬਾਈ, ਪੂਰੀ ਕਿਆ ਹੋ ਗਿਆ ਦਾ ਜੈਕ ਘੱਟ ਵੱਧ ਲੱਗਦਾ ਇੱਕ।
ਇਹਦਾ ਖੜਾ ਕੇ ਨਾ ਘਰਾਂ ਉਹ ਕਰਦੇ ਆ ਆਪਾਂ ਸੁਹਾਗੇ ਦੀ ਵਾਰੀ ਨੂੰ ਇੱਧਰਲੀ ਫਾੜ ਚੱਕ ਦਿੰਦੇ ਆ ਵੀ ਉਹ ਲੈਣ ਨਾ ਦਿਖੇ।
ਹਾਂ ਹਾਂ, ਉਹੀ ਘੱਟ ਵੱਧ ਲੱਗਦਾ ਤਾ।
ਬਸ ਠੀਕ ਆ, ਉੱਥੇ ਤੇ ਹੋ ਜਾਂਦਾ।
ਹੂੰ ਨਾ ਭਾਈ ਹੁਣ ਚੱਲਿਆ ਸਿੱਧਾ। ਪੂਰੀ ਜੇ ਗਿਆਰਾਂ ਭਜਾਵੇ ਛਾਲਾ ਮਾਰਦਾ।
ਹਾਂ,
ਹੈਂ, ਗਿਆਰਾਂ ਭਜਾਏ ਤੇ ਬਾਈ ਛਾਲਾ ਵੀ ਮਾਰੂਗਾ
ਸਾਲਾ ਤਾਂ ਖੇਤ ਪੱਕਾ
ਖੇਤ ਬਾਈ।
ਇਹ ਵੀ ਪੱਕ ਗਿਆ
ਪੂਰੀ ਤਵੀਆਂ
ਤਵੀਆਂ।
ਤਵੀ ਨਹੀਂ।
ਤਵੀਆਂ ਬੱਖੀ ਪਾੜਦੀਆਂ।
ਜੇ ਸਾਡੇ ਹੁੰਦਾ ਸੁੱਕਾ, ਸਾਡੇ ਤਾਂ ਐ ਨਹੀਂ ਹੁੰਦਾ ਪਾਉਣ ਦੇਣਾ। ਉਹਨੇ ਕਹਣਾ ਐ ਕਰ ਪਹਿਲਾਂ ਇਹਨੂੰ ਪਾਣੀ ਛੱਡ, ਉਹ ਨਹੀਂ ਸੁੱਕਾ ਖੇਤ ਪਾਉਣ ਦਿੰਦਾ ਤੇ।
ਹਾਂ, ਕਾਹਤੇ?
ਫਿਰ ਅਸੀਂ ਹੁਣ ਰੇਹ ਪਾ ਕੇ ਨਾ ਸੁਹਾਗਾ ਮਾਰਾਂਗੇ
ਹਾਂ, ਰੇਹ ਪਾਉਣਾ ਤੁਸੀਂ। ਹਾਂ,
ਕਿਉਂਕਿ ਬਾਈ
ਫਿਰ ਪਾਣੀ
ਹੁਣ ਇਹਦੇ ਮੈਂ ਸੁਹਾਗਾ ਮਾਰੂੰਗੇ ਪਹਿਲਾਂ।
ਨਾ।
ਅਸੀਂ ਪੂਰੀ ਲਿਆ ਦੇਸੀ ਰੇ, ਠੇਕਾ ਮਾਰਿਆ ਬਾਈ ਗੱਲ।
ਅੱਛਾ,
ਹੁਣ ਅਸੀਂ ਦਸ ਪੰਦਰਾਂ ਟਰਾਲੀਆਂ ਪਾ ਰਹੇ ਨੇ, ਤਸੱਲੀ ਕਰਾ ਦੇਣੀ ਖੇਤ ਦੀ ਕਿ ਨਹੀਂ?
ਹਾਂ,
ਲੈ ਭਾਈ ਲਾ।
ਤੂੰ ਤਾਂ ਮੈਂ ਕਹਿੰਦਾ ਪਾਏ ਨੂੰ ਵੀ
ਟਰੈਕਟਰ ਤਾਂ ਬੁੱਕ ਦਾ
ਹਾਂ,
ਦਸ।
ਬੁੱਕ ਦਾ ਹੁੰਦਾ ਟਰੈਕਟਰ ਤਾਂ।
ਟਰੈਕਟਰ ਤਾਂ ਠੀਕ ਚੱਲਦਾ ਉਹਦਾ, ਹਲੇ ਗੇਅਰ ਜੇ ਨਹੀਂ ਬਾਪੂ ਨੂੰ ਸਮਝ ਲੱਗਦੇ ਲੋਟ।
ਇਹ ਸਾਲਾ ਸਾਫ ਬਹੁਤ ਆ, ਦੇਖ ਲੈ।
ਸਾਫ ਬਹੁਤ ਆ ਪੂਰੀ ਗਾਂ ਦੀ,
ਇੰਨਾ ਚੌੜਾ ਮਾਡਲ ਸਾਫ ਕਦੇ ਮਿਲਦਾ ਨਹੀਂ।
ਪੂਰੀ ਵੀਹ ਜਿੰਨੀ ਉਹ ਸਾਫ ਹੈ ਸ਼ੋ ਦੇਖ ਲੈ।
ਹਾਂ, ਹੱਡ ਗੋਡੇ ਵੀ ਉੱਕਣੇ ਪਏ ਆ।
ਹੱਡ ਗੋਡੇ ਵੀ ਉੱਕਣੇ ਹੀ ਪਏ ਆ। ਆਪ ਕਰ ਦੇਣਾ ਲੋਟ ਇਹਨੇ ਖੇਤ ਜਿਹੜਾ ਮਾੜਾ ਮੋਟਾ ਉੱਚਾ ਨੀਵਾਂ ਜਾਂ ਪੱਧਰਾ ਕਰ ਦੇਣਾ ਇਹਨੇ, ਜਿਹੜਾ ਕੈੜਾ ਏ ਪੂਰੀ ਵਾਹ ਤੇ ਹੀ ਲੋਟ ਆਉਂਦਾ।
ਹਾਂ, ਹੁਣ ਸਾਲੇ ਦੇਖ ਇੱਕ ਸਾਰ ਲੱਗਦੇ ਨੇ।
ਹਾਂ ਹੁਣ ਫਰਕ ਹੈ,
ਉਹ ਜੱਕ ਮੜਾ ਜਿਹਾ ਦੋ ਚੂੜੀਆਂ ਕਸੀਆਂ
ਹਾਂ,
ਉਹੀ ਪੂਰੀ ਜੈਕ ਫੜਦਾ ਇੱਕ ਸਾਈਡ ਪਰ
ਇੱਕ ਸਾਈਡ।
ਇੱਕ ਸਾਈਡ ਉਹ ਫੜਦਾ ਫਿਰ।
ਜਾਂ ਮੋੜ ਪਰ, ਇੱਕ ਆਪਾਂ ਰੇਸ ਘੱਟ ਕਰ ਦਿੰਦੇ ਮੋੜ ਪਾ ਕੇ, ਫਿਰ ਲਿਫਟ ਮਾੜੀ ਚੱਕ ਲਵੇ ਫਿਰ ਲੋਟ ਰਹਿੰਦਾ ਏ।
ਹਾਂ ਹਾਂ,
ਲੋ ਬਾਈ, ਬਾਕੀ ਕਮੈਂਟ ਕਰਕੇ ਵੀ ਦੱਸਿਓ ਵੀ ਕਿੱਕਣਾ ਚੱਲਦਾ।
ਹੂੰ
ਅਸੀਂ ਤਾਂ ਟਰਬੋ ਦੇ ਚੱਕਰ 'ਚ ਹੈ।
ਹੂੰ ਬਾਪੂ ਨੂੰ ਪੁੱਛ ਲੈਂਦੇ ਬਾਕੀ ਭਾਈ ਕਿਹੜੇ ਗੇਅਰ 'ਚ ਦੱਬਦਾ।
ਚਲੋ ਬਾਕੀ ਕੋਈ ਪਤਾ ਨਹੀਂ ਹੈ। ਹਾਂ,
ਦੇਖ ਲੈਣਾ ਇੱਕ ਨਹੀਂ, ਦੇਖ ਲੈਣਾ ਕਿਹੜੇ ਗੇਅਰ 'ਚ ਚੱਲਦਾ।
ਪੂਰੀ ਕਹਿੰਦਾ ਮੰਨੇਗਾ ਅਗਲੇ ਦੇਖ ਲੈਣਾ।
ਇਹ ਚਲਾਉਂਦਾ ਘੱਟ ਰੇਸ 'ਚ ਥੋੜਾ ਜਿਹਾ, ਟਰੈਕਟਰ ਰੇਸ 'ਚ ਚਾਹੀਦਾ।
ਰੇਸ 'ਚ ਸਾਲਾ ਫਿਰ ਤੇਲ ਜ਼ਿਆਦਾ ਖਿੱਚਣ ਲੱਗ ਜਾਂਦਾ।
ਹੈਂ
ਤੇਲ ਦੇ ਨਹੀਂ ਚੱਕਰ, ਟਰੈਕਟਰ ਦੀ ਆਰ ਪੀ ਐਮ ਵੱਧ ਜਾਵੇ ਨਾ ਥੋੜੀ ਜਿਹੀ, ਟਰੈਕਟਰ ਸਿਆਣਦਾ ਨਹੀਂ।
ਹਾਂ ਹਾਂ,
ਲੈ
ਕੋਈ ਗੱਲ ਨਹੀਂ ਮੋਟਾ,
ਕਰਾਂ ਦੇ ਉਹਨੂੰ ਦੇਖਣਾ ਕਰਦਾ ਹਲੇ
ਉਹਨੂੰ ਪਤਾ ਵੀ ਇੱਧਰ ਖੱਟ ਪੂਰੀ ਚੌੜੀ
ਨਹੀਂ। ਪੂਰੀ ਹੈ ਤਾਂ ਪੂਰਾ ਲੋਹਾ ਹੀ ਬਣੀ ਵੀ ਧਰਤੀ ਬਣੀ।
ਲੋਹਾ ਲੋਹਾ।
ਹੈਂ ਕਿ ਨਹੀਂ?
ਹਾਂ
ਜਿੱਥੇ ਜਿੱਥੇ ਬਾਹ ਹੋਇਆ ਉੱਥੇ ਸੈੱਟ ਆ ਬਾਈ, ਜਿੱਥੇ ਨਹੀਂ ਬਾਹ ਹੋਇਆ ਪੂਰਾ ਲੋਹਾ ਏ।
ਹਾਂ ਬਾਈ, ਕਿੱਡੇ ਕੁ ਫੁੱਟ ਦਾ
ਕਿਉਂਕਿ ਅੱਜ ਮੇਰੇ ਬਾਈ ਗੁੜੀਅਰ ਦੇ ਟਾਇਰ ਵੀ ਖੋ ਕੇ ਲੱਭਣੇ ਆ, ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਿਆ।
ਹਾਂ,
ਗੁੜੀਅਰ ਦੇ ਟਾਇਰ ਖੋ ਗਏ
ਇਹ ਟਾਇਰ ਰੱਖ ਕੇ ਭੁੱਲ ਗਿਆ ਸੀ।
ਕਿਹੜੇ?
ਜਿਹੜੇ ਮੇਰੇ ਪਾਏ ਫਿਰ ਚ।
ਅੱਛਾ, ਉਹ ਚੱਪਲਾਂ ਤੇਰੀਆਂ ਹੋਣਗੀਆਂ ਫਿਰ ਹੋਰ ਵੀ।
ਹੂੰ ਲੱਭ ਲੈਣੀ ਆ।
ਬੀਕੇਟੀ ਦਾ ਫੋਰਾ ਹੁਣ ਨਾ ਹੈਗਾ।
ਹੂੰ ਬੀਕੇਟੀ ਦੇ ਪੁਆਰੇ ਨੇ ਹੁਣ ਟਰੈਕਟਰ ਮੰਗਣਾ।
ਬਾਪੂ ਜਲਸਾ ਹੀ ਪਾਈ ਬੈਠਾ ਉੱਪਰ।
ਹਾਂ ਜਲਸਾ ਹੀ ਬਾਈ ਬੈਠਾ ਦੇਖੋ। ਕਿਹੜਾ ਕਿਹੜਾ ਜੀ?
ਪਹਿਲਾ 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 ਹਾਈ ਕਿੱਥੇ ਹੈ?
ਹਾਂ ਪਹਿਲਾ ਹਾਈ ਹੈ ਭਾਈ। ਹਾਂ ਪਹਿਲਾ ਹਾਈ ਹੈ,
ਪਹਿਲੇ ਹਾਈ ਹਾਂ, ਪਹਿਲਾ
ਪਹਿਲੇ ਆਈ ਜੀ ਤੋਰਾ ਬਹੁਤ ਆ ਨਾ, ਆਪਾਂ ਤਾਂ ਕਾਬਲੋ ਜਾਂ ਤੀਆ ਲਾਉਂਦਾ
ਪਹਿਲੇ ਹਾਈ ਚ ਤੋਰਾ ਬਹੁਤ ਹੈ। ਅਸੀਂ ਤਾਂ ਲੋਹਾ ਲੂਹਾ 'ਚ ਫਸੇ ਵੇ ਤੇ ਲੋਹ ਚਲਾ ਕੇ ਦੇਖੋ ਫੇਰ ਸਹੀ ਚੱਲੂਗਾ।
ਲਓ ਜੀ, ਤੁਹਾਨੂੰ ਟਰੈਕਟਰ ਨੂੰ ਤੁਸੀਂ ਹੈ ਤਾਂ ਫਾਲੇ ਨੌ ਨੌ
ਗਿਆਰਾਂ।
ਗਿਆਰਾਂ ਹਾਂ
ਨੌ ਨੌ ਪਾਉਣੇ ਚਾਹੀਦੇ ਨੇ, ਗਿਆਰਾਂ ਗਿਆਰਾਂ ਪਹਿਲੇ ਹੀ ਬਾਹਰ ਠੋਕਤਾ।
ਨਹੀਂ, ਇਹ ਹੈ ਗਿਆ
ਨਾ ਨਾ ਇੰਨਾ ਕੁ ਕਿੰਨੇ ਚੱਕਰਾਂ 'ਤੇ ਚੱਲਦਾ?
ਇੱਕ ਖੇਤ ਸੁੱਕਾ,
ਕਿੰਨੇ ਚੱਕਰਾਂ 'ਤੇ ਚੱਲਦਾ?
ਖੇਤ ਜ਼ਿਆਦਾ ਸੁੱਕਾ,
ਕਿੰਨੇ ਚੱਕਰਾਂ 'ਤੇ ਚੱਲਦਾ ਜੀ?
ਖੇਤ ਸੁੱਕਾ ਇੱਕ ਇੰਨਾ ਪਟਣਾ ਥੋੜੋ ਹੈ।
ਕਿੰਨੇ ਚੱਕਰਾਂ 'ਤੇ ਚੱਲਦਾ?
ਹੈਂ, ਚੱਕਰ ਚੱਕਰ ਨਹੀਂ ਮੈਂ ਤਾਂ ਕਿਹਾ ਗਿਆ ਹੈ ਤਾਂ ਜੋ
ਚੱਕਰ ਚੱਕਰ ਨਹੀਂ ਦੇਖੇ ਉਹਨੇ।
ਹੁਣ ਇੱਕ ਵਾਰ ਨਾ ਟਾਪ ਲੋਹ 'ਚ ਦੇਖਿਓ, ਇੱਕ ਤੀਏ ਲੋਹ 'ਚ ਦੇਖਿਓ ਕਿੱਕਣਾ ਚੱਲਦਾ ਬਾਈ। ਇਹ ਪਹਿਲਾ ਗੇਰ ਤਾਂ
ਇਹ ਤੁਸੀਂ ਚਲਾਓ ਆਪ ਆਪ।
ਲੈ ਫਿਰ ਠੀਕ ਹੈ।
ਹਾਂ,
ਤੂੰ ਦੇਖ ਲੈ ਜੀ।
ਹਾਂ ਖੇਤ ਬਹੁਤ ਕੈੜਾ ਤਾ ਜੀ।
ਖੇਤ ਦਾ ਕਿਹੜਾ ਪੂਰਾ ਪਹਿਲੇ ਵੀ ਉਹ ਬਾਹਰ ਪਹਿਲੇ ਵਿਚਾਰੇ ਨੂੰ ਪਾਇਆ ਹਲ ਪਹਿਲੇ ਹੀ ਗਿਆਰਾਂ ਗਿਆਰਾਂ
ਲੱਕ
ਇਹ ਤਾਂ ਕਿੰਨਾ ਕਿਹੜਾ
ਖੇਤ ਬਾਈ ਫੁੱਲ ਕਿਹੜਾ ਖੇਤ ਹੈ। ਲੈ ਭਾਈ ਹੁਣ ਸਾਡਾ ਦੂਆ ਬੰਦਾ ਚੇਂਜ ਹੋਇਆ ਹੈ, ਹੁਣ ਇਹ ਵੀ ਦੇਖੋ ਕਿਹੜੇ ਵਾ
ਟਾਪ ਲੋਹੇ ਚੱਲਣਾ ਮੇਰੇ ਕੋਲ ਤਾਂ।
ਟਾਪਲੋ। ਚੱਲ ਟਾਪਲੋ ਚ ਦੇਖਦੇ ਆ ਕਿੰਨੇ ਚੱਕਰ। ਲੈ ਭਾਈ ਟਾਪਲੋ ਪੂਰੀ ਪਹਿਲੇ ਹਾਈ ਮੈਂ ਖਾਸੇ ਕਿਹੜੇ ਆ।
ਕਿਹੜੇ ਬਹੁਤ ਤੋਰਾ ਬਹੁਤ ਆ, ਤੋਰਾ ਬਹੁਤ ਆ ਪਹਿਲਾਂ ਹੀ।
ਹਾਂ ਤੋਰਾ ਬਹੁਤ ਆ ਪਹਿਲਾ ਹਾਈ ਦਾ, ਦੂਏ ਮਾ ਕਿੱਥੇ ਦਾ ਹੁਣ।
ਮੈਂ ਤੈਨੂੰ ਦੱਸਦਾ ਨੀ, ਮੈਂ ਟਰਾਲੇ ਨਾਲ ਦੂਏ ਹਾਈ ਚ ਲੈ ਕੇ ਆਇਆ ਨਹੀਂ, ਆਪਣੇ ਵਾਲਾ ਤੀਏ ਹਾਈ ਚ, ਤੀਏ ਹਾਈ ਚ ਲੈ ਕੇ ਆਉਂਦਾ, ਉਹਦਾ ਤੋਰਾ ਇਹਦੇ ਨਾਲ ਰਲਦਾ ਤੀਏ ਹਾਈ ਚ।
ਅੱਛਾ
ਇਹ ਦੂਏ ਹਾਈ ਚ ਵੀ ਦੇਖ ਲਾ ਐਨ ਵਜਾਂਦਾ ਤਾ ਭੱਜੇ।
ਅੱਛਾ ਬਰਾਬਰ ਆਇਆ ਬਾਈ ਪੂਰੀ ਨੂੰ ਦੋਹੇ ਚਲਾ ਕੇ ਦੇਖ ਲੈ। ਲੈ ਆਹ ਟਾਪ ਲੋ ਆ ਭਾਈ, ਖਾਸਾ ਗੇੜਾ ਆ ਟਾਪ ਲੋ ਚ।
ਜਿਹੜਾ ਬਹੁਤ ਇਹ ਤਾਂ ਇਹ ਪੱਥਰ ਵਰਗਾ ਪਿਆ।
ਤੀਏ ਮਾ ਹੋਰ ਵਧੀਆ ਚੱਲੂਗਾ ਪੂਰੀ।
ਹਾਂ ਹਾਂ
ਹੈਂ ਪਰ ਤੀਆ ਲਵਾ ਕੇ ਦੇਖਦੇ ਇੱਕ ਵਾਰ। ਠੀਕ ਹੈ ਉਹ ਤੀਆ ਲਾ ਕੇ ਦੇਖੀ ਤੀਆ।
ਹਾਂ ਤੀਆ ਲਾ
ਹਾਂ ਤੀਆ ਆ ਹਾਏ ਤੀਏ ਮਾ ਵੀ ਸਹੀ ਚੱਲਦਾ ਬਾਈ। ਆ ਕੇ ਦੇਖੋ ਟਾਪ ਵੀ ਲਾ ਕੇ ਦੇਖ ਲਿਆ ਤੇ ਤੀਆ ਵੀ ਪਹਿਲਾ ਹਾਈ ਵੀ, ਕਿਉਂਕਿ ਹਲੌਲੇ ਜ਼ਿਆਦਾ ਏ।
ਹਾਂ ਮੈਂ ਤੈਨੂੰ ਦੱਸਦਾ ਨੀ ਵੀ ਪਹਿਲੇ ਨੂੰ ਸਹੀ ਵਾਹ ਹੁੰਦਾ, ਜਾਂ ਦੂਏ ਪਾਸੇ ਨੂੰ ਵਾਹੁੰਦੇ ਨਾ ਫੇਰ ਹਟੋਲਾ ਬਹੁਤ ਪੈਂਦਾ, ਫੇਰ ਰੇਸ ਹੌਲੀ ਰੱਖਣੀ ਪੈਂਦੀ ਆ।
ਬਾਕੀ ਮੀਂਹ ਵੀ ਨਹੀਂ ਪਏ, ਖੇਤ ਲੱਕੜੀਓ ਬਣੇ ਪਏ ਜੀ ਉਹਦੇ ਕਰਕੇ।
ਹਾਂ ਤਾਂ ਹੁਣ ਰੇਹ ਤੇ ਬਾਅਦ ਮੈਂ ਲੱਗ ਜਾਣਾ ਪਾਣੀ ਫਿਰ ਹੋਣਾ। ਹੂੰ
ਕੁਛ ਗਿਆਰਾਂ ਹਾਲਾਂ ਦਾ ਭੁਲੇਖਾ ਵੀ ਪੈਂਦਾ, ਆਸੇ ਪਾਸੇ ਦੇਖਣੇ ਪੈਂਦੇ ਆ।
ਪਹਿਲਾਂ ਨੌ ਚਲਾਏ।
ਨੌ ਚਲਾਏ ਹੋਏ ਨੇ।
ਨੌ ਦਾ ਟਾਇਰਾਂ ਦੇ ਬਰਾਬਰੇ ਭੱਜੇ ਫਿਰਦੇ ਆ। ਹੈ ਪੂਰੀ ਕਿ ਨਹੀਂ?
ਇਹ ਹਾਲ ਵੀ ਥੋੜਾ ਜਿਹਾ ਨਿੱਗਰ ਆ, ਇਹ
ਨਿੱਗਰ ਹਾਲ ਆ।
ਮੈਂ ਨੌ ਵਾਲੇ ਆ ਇਹ ਜਿਹੜੀ ਟਿਕਟ ਪਾਏ ਗਿਆਰਾਂ ਵਾਲੇ ਕਹਿੰਦੇ ਵੀ ਗਿਆਰਾਂ।
ਨਹੀਂ ਨਹੀਂ ਗਿਆਰਾਂ ਖਿੱਚਦੇ ਆ ਪੂਰੀ।
ਗਿਆਰਾਂ ਹੀ ਚੱਲਦੇ ਹੋਣੇ।
ਹੁਣ ਦੇਖੋ ਹੁਣ ਇਹ ਹੁਣ ਚੌ ਟਾਪ ਲਾ ਲਿਆ ਬਾਈ, ਟਾਪ ਵੀ ਸਹੀ ਚੱਲਦਾ ਯਾਰ।
ਲਾ ਲਿਆ ਟਾਪ ਲੋ ਟਾਪ
ਹੁਣ ਰੇਸ ਵੀ ਨਾਰਮਲ ਹੈ ਪੂਰੀ। ਬਾਕੀ ਆ ਦੇਖ ਲਓ ਭਾਈ, ਆ ਕੋ ਨਿਕਲਦਾ ਵਿੱਚ ਤੇ
ਚਲੇ
ਡਲੇ ਹੀ ਨਿਕਲਦੇ ਹਲੇ। ਪੂਰੀ ਤੈਂ ਵੀ ਦੇਖਣਾ ਝੂਟਾ ਹੁਣ ਇੱਕ ਵਾਰ ਤੂੰ ਵੀ ਦੇਖ ਲੈ ਚਲਾ ਕੇ ਯਾਰ।
ਨਾ ਬਾਣਨ ਦੇ ਬਾਣ
ਨਹੀਂ ਤੈਂ ਗਿਆਰਾਂ ਹਲ ਚਲਾਏ ਆ।
ਨਾ ਨਾ ਬਾਣ ਦੇ
ਨਹੀਂ ਨਹੀਂ ਇੱਕ ਵਾਰ ਡੈਮੋ ਲੈ, ਤੈਨੂੰ ਵੀ ਪਤਾ ਲੱਗੂਗਾ। ਓ ਬਾਈ
ਕੋਈ ਨਾ ਕੋਈ ਨਾ ਬਾਣ ਦੇ ਬਾਲਾ ਬਾਲਾ।
ਨਹੀਂ ਨਹੀਂ ਉਹ ਇੱਕ ਵਾਰ ਪਤਾ ਲੱਗੂਗਾ ਯਾਰ, ਪੂਰੀ ਨੇ ਵੀ ਗਿਆਰਾਂ ਹਲਾਂ ਚ ਚਲਾਇਆ ਏ।
ਆ ਜਾ ਯਾਰ ਭਾਈ ਸਹੀ ਅੱਜ ਹੈ
ਤੇ ਯਾਰ ਬਾਈ ਸਹੀ ਲੈ ਪੂਰੀ ਵੀ ਦੱਸ ਦੂਗਾ ਹੁਣ ਕਿੰਨਾ ਕੁ ਚਲਾਇਆ ਕਿਆ ਕਰਿਆ ਕਿ ਨਹੀਂ। ਤੇ ਯਾਰ ਬਾਈ ਸਹੀ
ਉਹ ਵੀ ਹੌਲੀ ਰੱਖਦਾ ਮੇਰੇ ਨਾਲ।
ਹੈ, ਹੌਲੀ ਰੱਖਦਾ।
ਹਾਂ
ਇਹ ਵੀ ਹੌਲੀ ਵਾਹ ਕੇ ਖੁਸ਼ ਆ ਪੂਰੀ ਵੀ।
ਚੱਕਰ ਕਰਨਾ ਵਾਹੁੰਦੇ ਨੇ ਸਤਾਰਾਂ ਸੌ ਚੱਕਰ ਪਰ ਵੀ ਨੇ।
ਨਹੀਂ, ਕਿੰਨੇ ਚੱਕਰ ਚਾਹੀਦੇ? ਸੋਲਾਂ ਸੌ, ਪੰਦਰਾਂ ਸੌ?
ਇਹ ਤਾਂ ਚੌਦਾਂ ਸੌ ਚੱਕਰ ਪਰ ਵਾਹੁੰਦੇ, ਮੈਂ ਤਾਂ ਸੋਲਾਂ ਸਤਾਰਾਂ ਸੌ ਪਰ ਵਾਹੁੰਦਾ, ਫਿਰ ਟਰੈਕਟਰ ਲੋਡ ਨਹੀਂ ਮੰਨਦਾ ਆਰਪੀਐਮ ਪਰ।
ਹੂੰ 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 ਇਹ ਵੀ ਫਿਰ ਚੌਦਾਂ ਸੌ ਚੱਕਰ ਭਰਾ ਭਾਈ ਆਹ ਹੁਣ ਦੇਖ ਲਓ।
ਹੁਣ ਚੌਦਾਂ ਸੌ ਚੱਕਰ ਤੇ ਆ ਟਰੈਕਟਰ।
ਸੈੱਟ ਹੈ ਇਹ, ਟਾਪਲੋ ਆ ਨਾ ਹੁਣ,
ਹਾਂ, ਇਹਨਾਂ ਦਾ ਵੀ ਟਰੈਕਟਰ ਤਾਂ ਹੈਵੀ ਆ।
ਹੈਵੀ ਆ ਭਾਈ, ਟਾਪਲੋ ਆ, ਸਹੀ ਚੱਲਦਾ ਐਨ ਦੇਖੋ।
ਤੇ ਲੜਨ ਦੀ ਵਿੱਚ ਨਹੀਂ
ਠੀਕ ਆ, ਓਕੇ ਆ ਨਾ ਯਾਰ।
ਓਕੇ ਆ ਭਾਈ।
ਹਾਂ,
ਕੋ ਥੋੜੇ ਜਿਹੇ ਹਾਲਾਂ ਦੀਆਂ ਬਾਈ ਲੱਠਾਂ ਨਾ ਥੋੜ੍ਹੀਆਂ ਮੁੱਚੀਆਂ ਪਈਆਂ, ਉਹਦਾ ਵੀ ਫਰਕ ਹੈ, ਵਿੰਗੀਆਂ ਟੇਢੀਆਂ ਹੋਈਆਂ ਪਈਆਂ।
ਮਿੰਗਿਆ ਗੱਡੀਆਂ ਚਲੋ ਕੋਈ ਨਹੀਂ, ਹਾਂ ਗੱਲ ਤਾਂ ਕੋਈ।
ਹਾਂ, ਬਾਕੀ ਓਕੇ ਆ ਨਾ।
ਮੈਨੂੰ ਭੂਰੀ ਦੀ ਚਲਾਈ ਠੀਕ ਲੱਗਦੀ ਹੈ ਜੀ।
ਕਦੇ
ਕਿਆ ਕਹਿੰਦੇ, ਇਹੀ ਰੇਸ ਠੀਕ ਹੈ।
ਪੂਰੀ ਨੇ ਪੂਰੀ ਨੇ ਵੀ ਵਾਇਆ ਪਿਆਰ
ਆਹੋ, ਹੁਣ ਦੇਖੋ ਤਾਂ
ਹੈਂ?
ਪੂਰੀ ਕਹਿੰਦਾ ਮੈਂ ਆਪਣੇ ਵਾਹੁੰਦੇ ਹੀ ਨਹੀਂ ਰੇਸ ਪਰ,
ਦੂਰੋਂ ਤਾਂ ਇੰਨਾ ਹੀ ਚਾਹੀਦਾ। ਪਹਿਲੀ ਵੈਸੇ ਜਿੰਨਾ ਮਰਜ਼ੀ ਦੋਸਤ ਨੂੰ ਤਾਂ
ਜਿੰਨਾ ਹੌਲੀ ਹੋਊਗਾ ਉਹਨਾਂ ਫਾਇਦਾ ਜੀ।
ਹਲੋਲੇ ਯਾਨੀ ਜਦ ਸੜਕ 'ਤੇ ਲਿਜਾਣਾ ਟਰੈਕਟਰ ਉਦੋਂ ਹੌਲੀ, ਖੇਤ 'ਚ ਜਿੰਨਾ ਮਰਜ਼ੀ ਰੇਸ ਦੇ ਲਓ,
ਹੂੰ,
ਹੂੰ
ਅੱਛਾ,
ਇੱਥੇ ਨੀ ਟਰੈਕਟਰ ਕੁਝ ਵੀ ਵਿਗੜਦਾ।
ਹਾਂ,
ਠੀਕ ਆ।
ਔਰ ਇਹ ਥੋੜੀ ਵੱਧ ਪਰ ਚੱਲਦਾ ਤਾਂ ਵੀ ਕੋਈ ਗੱਲ ਨਹੀਂ।
ਰੋਡ 'ਤੇ ਹੌਲੀ ਰੱਖੋ ਬਾਪੂ ਕਹਿੰਦਾ।
ਖੇਤ 'ਚ ਜਾਣਾ ਤਾਂ ਹੌਲੀ ਚੱਲੋ, ਉੱਥੇ ਨਹੀਂ ਉੱਥੇ ਨਹੀਂ ਸਪੀਡ ਦਿਖਾਉਣੀ ਵੀ ਨੱਠਦਾ ਫਲਾਣਾ ਧਮਕਾ, ਉੱਥੇ ਸਾਰਾ ਕੁਝ ਖਿੰਡਦਾ ਇਹਦਾ।
ਅੱਛਾ,
ਹੂੰ,
ਉਹਦਾ
ਇੱਥੇ ਜਿੰਨੀ ਮਰਜ਼ੀ ਰੇਸ ਦੇ ਲਓ, ਇੱਥੇ ਜ਼ੋਰ ਹੀ ਤਾਂ ਲੱਗੂਗਾ ਹੀ ਲੱਗੂਗਾ।
ਆਹ ਗੱਲ ਤਾਂ।
ਆਪਣੇ ਖੇਤ ਵਾ ਲੱਗੂਗਾ, ਇਹ ਤਾਂ ਹੈ।
ਹਾਂ,
ਬਾਕੀ ਭਾਈ ਬੰਪਰ ਬੰਪਰ ਵੀ ਲੱਗਿਆ ਵਾ, ਭਾਰਾ ਹੋਇਆ ਵਾ ਟਰੈਕਟਰ ਦੇ ਮਰੁੰਮ ਬੜੇ ਪਏ ਪਏ ਟਾਇਰ ਪਹਿਲਾਂ ਤੇਰਾਂ ਦੇ ਮੈਂ ਬਾਈ ਚੌਦਾਂ ਦੇ ਪਵਾਏ ਪਏ ਆ।
ਹਾਂਜੀ ਬਾਜੀ, ਆਇਆ ਜੀ ਆਇਆ, ਬਸ ਦਸ ਪੰਦਰਾਂ ਮਿੰਟ ਦੀ ਗੱਲ ਕੋਈ ਨਹੀਂ। ਰੇਲ ਤੇ ਸਪੀਡਾਂ ਨਹੀਂ ਸਹੀ ਆ ਅਠਾਰਾਂ ਦੇ ਦੇ।
ਪੂਰੀ ਕਿੰਨੇ ਚੱਕਰਾਂ 'ਤੇ ਪਾਉਂਦਾ ਬਾਈ?
ਇੱਧਰ ਨਾ ਮੀਟਰ ਨਾ ਉਹੀ ਚੱਲਦਾ ਤਾਂ ਆਪਣਾ ਚੌਦਾਂ ਸੌ ਪਰ ਚੌਦਾਂ ਸੌ।
ਚੌਦਾਂ ਸੌ ਪਰ। ਠੀਕ ਹੈ ਨਾ? ਟਾਪਰੋ ਠੀਕ ਹੈ। ਹਾਂ, ਤੇ ਤੋਰਾ ਜਿਆਦਾ ਟਾਇਰ ਤਾਂ ਨਹੀਂ ਫੜਦੇ?
ਤੋਰਾ ਬਹੁਤ ਨਾਲੇ ਤਾਂ ਤੋਰਾ ਜ਼ਿਆਦਾ ਹੈ ਨਾ, ਤੋਰਾ ਜ਼ਿਆਦਾ ਹੈ।
ਹਾਂ,
ਆਇਆ ਗਿਆ ਨਹੀਂ
ਤੋਰਾ ਜਿਆਦਾ ਪੂਰੀ ਕਹਿੰਦਾ। ਲੈ ਭਾਈ ਹੁਣ ਬਾਪੂ ਬੈਠੂਗਾ ਫੇਰ ਦੁਬਾਰਾ ਝੱਟ ਦੇਖੂਗਾ। ਉਹ ਬਾਪੂ ਨੂੰ ਗੇਰ ਦੇਖਦੇ ਕਿਹੜਾ ਲਾਉਂਦਾ ਏ। ਹੈਂ, ਦੁਬਾਰਾ ਤੇ।
ਮੈਂ ਤਾਂ ਜਾਣਾ ਬਾਈ ਹੁਣ।
ਇਹਨੇ ਪਹਿਲਾਂ ਇਹਨੇ ਪਹਿਲਾਂ
ਹੈਂ, ਹਾਂ,
ਓਕੇ ਬਾਏ, ਟਾਟਾ, ਮੈਨੂੰ ਹੋਰ ਕੰਮ ਆ। ਹੁਣ ਮੀਟਰ ਦੇਖਿਆ।
ਹੁਣ ਮੀਟਰ ਦੇਖਿਆ ਬਾਪੂ ਨੇ ਵੀ। ਪੂਰੀ ਕਿਹੜਾ ਲਾਇਆ ਹੁਣ? ਟਾਬਲੋ ਲੱਗਿਆ ਹੈ।
ਆਈ ਲੈ
ਨਹੀਂ ਟਾਪ ਲੋ ਹੈ ਕਹਾਈ ਲਾ ਕੇ ਖੁਸ਼ ਆ ਬਾਪੂ।
ਕਿਤਾਬ ਲੋ ਲੈ ਕੇ ਚੱਲ ਚੱਲੀਏ ਹੁਣ, ਆ ਜਾ।
ਹੈ ਤੇ ਚੱਲੀਏ, ਆਹੋ ਚੱਲਦੇ ਭਾਈ ਹੁਣ।
ਚਾਰ ਵੱਜ ਗਏ, ਮੈਂ ਵੀ ਕੱਢਣੀ ਆ।
ਲਓ ਜੀ ਬਾਈ ਖੇਤ ਪਾਇਆ, ਇਹ ਖੇਤ ਦੇ ਲੋ ਕਿਹੜੇ ਹਿਸਾਬ ਨਾਲ ਸੁੱਕਾ ਦਾ ਟਰੈਕਟਰ ਸਾਰੇ ਉੱਬਲ ਕੇ ਭਰਿਆ ਪਿਆ ਏ, ਪਛਾਣ ਵੀ ਨਹੀਂ ਹੁੰਦਾ ਹੈ।
ਨਿਸ਼ਾਨ ਵੀ ਨਹੀਂ ਹੁੰਦਾ ਹੀ ਬੈਠਾ ਹੁੰਦਾ।
ਪੂਰੀ ਮੇਕਅਪ ਕਰਾ ਕੇ ਲਿਆਇਆ,
ਹਾਂ ਹਾਂ, ਪਾਊਡਰ ਲਾਇਆ ਇਹਦੇ ਅੱਜ।
ਪਾਊਡਰ ਲਵਾ ਕੇ ਲਿਆਏ ਬਾਈ, ਦੇ ਲੋ ਪਛਾਣ ਨਹੀਂ ਹੁੰਦਾ ਹੈਗਾ। ਲੈ ਬਾਪੂ ਨੇ ਮੂਰੇ ਮੂਰੇ ਬਾਈ, ਮਹਿਰਪੁਰੀ ਹੁਣ ਪਿੱਛੇ ਜਾ ਰਹੇ ਆ।